ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਇਸ ਵਿਸ਼ੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਡੀਪਲੀ ਜਾਣਕਾਰੀ ਦੇਵਾਂਗੇ ਕਿ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਫੇਸਬੁੱਕ 'ਤੇ ਕੁਛ ਫਰਾਡ ਕਿੱਦਾਂ ਦੇ ਹੋ ਰਹੇ ਆ। ਅੱਜ ਕੱਲ੍ਹ ਬਹੁਤ ਸਾਰੇ ਫੇਸਬੁੱਕ ਦੇ ਉੱਤੇ ਕੁਛ ਵਿਅਕਤੀ ਫਰਾਡ ਕਰਨ ਲਈ ਕੁਛ ਭੋਲੇ ਭਾਲੇ ਲੋਕਾਂ ਨੂੰ ਲੱਭਦੇ ਰਹਿੰਦੇ ਆ। ਉਹ ਫਿਰ ਜਦੋਂ ਇਹੋ ਜਿਹੇ ਭੋਲੇ ਭਾਲੇ ਲੋਕ ਕਾਬੂ ਆ ਜਾਂਦੇ ਤਾਂ ਫਿਰ ਉਹ ਫਰਾਡ ਕਿਸ ਤਰ੍ਹਾਂ ਦਾ ਕਰਦੇ ਆ। ਅੱਜ ਕੱਲ੍ਹ ਆਮ ਦੇਖਣ 'ਚ ਆਇਆ ਕਿ ਕੁਛ ਸਾਈਟਾਂ ਦੇ ਉੱਤੇ ਕੁਛ ਐਪਸ ਇੱਦਾਂ ਦੀਆਂ ਆ ਰਹੀਆਂ, ਜਿੱਦਾਂ ਸੋਸ਼ਲ ਮੀਡੀਆ ਦੇ ਜ਼ਮਾਨਾ ਹੋਣ ਕਰਕੇ ਫੇਸਬੁੱਕ 'ਤੇ ਆਮ ਹੀ ਇਹੋ ਜਿਹੀਆਂ ਠੱਗੀਆਂ ਚੱਲਣ ਦੀਆਂ। ਉਹ ਐਪ ਦੇ ਰਾਹੀਂ ਤੁਹਾਨੂੰ ਮੈਸੇਜ ਭੇਜਦੇ ਆ ਜੀ, ਤੁਹਾਡਾ ਵਧਾਈ ਹੋਵੇ ਤੁਹਾਨੂੰ, ਤੁਹਾਡਾ ਜਿਹੜਾ ਲੋਨ ਸੈਂਕਸ਼ਨ ਹੋ ਗਿਆ। ਫਿਰ ਜਿਹੜਾ ਵਿਚਾਰਾ ਕੋਈ ਉਹ ਫਿਰ ਜਿਹੜਾ ਕੋਈ ਲੋੜਵੰਦ ਹੁੰਦਾ ਵਾ, ਉਹ ਉਹ ਵਿਚਾਰੇ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਹੈ, ਉਹ ਇਹਨਾਂ ਦੇ ਚੱਕਰ 'ਚ, ਇਹਨਾਂ ਦੇ ਚੁੰਗਲ 'ਚ ਫਸ ਜਾਂਦਾ ਵਾ। ਅਤੇ ਉਹ ਫਿਰ ਅੱਗਿਓਂ ਕਹਿੰਦੇ ਜੀ ਤੁਹਾਡਾ ਤੁਸੀਂ ਕਿੰਨਾ ਲੋਨ ਕਰ ਸਕਦੇ ਹੋ? ਅਤੇ ਜਿਹੜਾ ਮੇਰੇ ਵਰਗਾ ਗਰੀਬ ਬੰਦਾ ਉਹ ਕਹਿ ਦਿੰਦਾ ਜੀ ਮੇਰਾ ਵੀਹ ਕੁ ਹਜ਼ਾਰ ਮੈਨੂੰ ਲੋਨ ਦਿੱਤਾ ਜਾਵੇ। ਉਹ ਉੱਥੇ ਸਾਈਟ ਤੋਂ ਓਕੇ ਕਰਾਉਂਦੇ ਆ ਅਤੇ ਤੁਹਾਨੂੰ ਕਹਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਉਹ ਤੁਸੀਂ ਖਾਤਾ ਨੰਬਰ ਉਹਨਾਂ ਨੂੰ ਦਿੰਦੇ ਆ, ਤੁਹਾਡੇ ਖਾਤੇ ਦੇ ਵਿੱਚ ਜੇ ਤੁਸੀਂ ਵੀਹ ਹਜ਼ਾਰ ਰੁਪਈਆ ਮੰਗਿਆ ਹੁੰਦਾ ਤਾਂ ਉਹ ਦਸ ਹਜ਼ਾਰ ਤੁਹਾਡੇ ਖਾਤੇ ਦੇ ਵਿੱਚ ਪਾ ਦਿੰਦੇ ਆ। ਫਿਰ ਇਹੋ ਜਿਹੇ ਕੁਛ ਆਏ ਆ ਲੋਕ ਸਾਹਮਣੇ ਜਿਹੜੇ ਕਿ ਜਿਨ੍ਹਾਂ ਨਾਲ ਇਹ ਠੱਗੀ ਹੋਈ ਆ, ਉਹਨਾਂ ਦੇ ਦੱਸਣ ਮੁਤਾਬਕ ਜਦੋਂ ਉਹਨਾਂ ਨੇ ਪੁੱਛਿਆ ਵੀ ਤੂੰ ਮੈਂ ਤਾਂ ਤੁਹਾਡੇ ਕੋਲ ਵੀਹ ਹਜ਼ਾਰ ਰੁਪਈਆ ਲੋਨ ਮੰਗਿਆ ਸੀ, ਤੁਸੀਂ ਮੇਰੇ ਖਾਤੇ 'ਚ ਦਸ ਹਜ਼ਾਰ ਰੁਪਈਆ ਹੀ ਪਾਇਆ, ਅਤੇ ਉਹ ਅੱਗਿਓਂ ਉਹ ਕਹਿੰਦੇ ਜੀ ਤੁਹਾਡਾ ਲੋਨ ਹੀ ਇੰਨਾ ਸੈਂਕਸ਼ਨ ਹੋਇਆ, ਦਸ ਹਜ਼ਾਰ ਰੁਪਈਆ ਹੀ ਹੋਇਆ, ਪਰ ਇਹ ਤੁਹਾਡੇ ਲਈ ਦੋ ਮਹੀਨੇ ਜਾਂ ਤਿੰਨ ਮਹੀਨੇ ਬਾਅਦ ਤੁਹਾਨੂੰ ਇਹਦਾ ਪੱਚੀ ਹਜ਼ਾਰ ਰੁਪਈਆ ਮੋੜਨਾ ਪੈਣਾ। ਉਹ ਅਗਲਾ ਅੱਗਿਓਂ ਕਹਿੰਦਾ ਜੀ ਮੈਂ ਤਾਂ ਰੁਪਈਆ ਤੁਸੀਂ ਮੈਨੂੰ ਦਸ ਹਜ਼ਾਰ ਦਿੱਤਾ ਅਤੇ ਮੈਂ ਜਿਹੜਾ ਪੱਚੀ ਹਜ਼ਾਰ ਤੁਹਾਨੂੰ ਕਿਸ ਤਰ੍ਹਾਂ ਦੇਵਾਂਗਾ, ਵਾਪਸ ਕਰਾਂਗਾ? ਉਹ ਕਹਿੰਦੇ ਨਹੀਂ ਜੀ, ਇਹ ਤਾਂ ਕਰਨਾ ਹੀ ਪੈਣਾ। ਉਹ ਜਦੋਂ ਕਹਿੰਦੇ ਹੁੰਦੇ ਜੀ ਅਸੀਂ ਇਹਦੇ ਬਾਰੇ ਸ਼ਿਕਾਇਤ ਕਰਨੀ ਆ, ਪਤਾ ਨਹੀਂ ਇਹਨਾਂ ਦਾ ਕਿੱਦਾਂ ਕਿਹਦੇ ਨਾਲ ਸੰਪਰਕ, ਕੀ ਗੱਲਬਾਤ ਆ। ਉਹ ਕਹਿੰਦੇ ਜੀ ਸਾਡਾ ਘੱਟੋ ਘੱਟ ਪੰਜਾਹ ਹਜ਼ਾਰ ਨੰਬਰ ਇੱਦਾਂ ਚੱਲਣ ਦਿਆ ਆ, ਤੁਸੀਂ ਜਿਹਨੂੰ ਮਰਜ਼ੀ ਸ਼ਿਕਾਇਤ ਕਰੋ, ਅਸੀਂ ਤੁਹਾਡੀ ਕੋਈ ਸ਼ਿਕਾਇਤ ਨਹੀਂ ਸੁਣਨੀ, ਤੁਸੀਂ ਜਿੱਥੇ ਮਰਜ਼ੀ ਸਾਡੀ ਸ਼ਿਕਾਇਤ ਕਰ ਲਓ, ਜੋ ਕਰਨਾ ਕਰ ਸਕਦੇ ਹੋ। ਫਿਰ ਜੀ ਉਹਨਾਂ ਨੇ ਮੈਂ ਉਸ ਬੰਦੇ ਨੂੰ ਧਮਕੀ ਦਿੱਤੀ ਕਿ ਤੁਸੀਂ ਜੇ ਸਾਡੇ ਪੈਸੇ ਨਹੀਂ ਵਾਪਸ ਕੀਤੇ ਤਾਂ ਤਾਂ ਮੈਂ ਜਿਹੜਾ ਹੈਗਾ ਅਸੀਂ ਜਿਹੜਾ ਤੁਹਾਡਾ ਵਾ ਇਹ ਫੋਨ ਨੰਬਰ ਸਾਰੇ ਹੀ ਡਿਸਟਰੀਬਿਊਟ ਕਰ ਦਾਂਗੇ, ਤੁਹਾਡੇ ਨੀਅਰ ਡੀਅਰ ਜਿਹੜੀ ਹੋਊਗੀ ਲਿਸਟ 'ਤੇ ਉਹ ਕਢਾ ਲੈਂਦੇ ਆ ਜੀ ਆਪਣੇ ਫੋਨ ਕਾਲ ਡਿਟੇਲ ਰਾਹੀਂ ਜਾਂ ਤੁਹਾਡੀ ਕਾਲ ਡਾਇਰੀ ਰਾਹੀਂ ਸਾਰੀ ਡਿਟੇਲ ਕਢਾ ਕੇ ਉਹ ਫਿਰ ਤੁਹਾਡਾ ਤੁਹਾਨੂੰ ਧਮਕੀ ਦਿੰਦੇ ਵੀ ਇਹ ਜਿਹੜੇ ਤੁਹਾਡੇ ਨੀਅਰ ਡੀਅਰ ਜਿੰਨੇ ਦੋਸਤ ਮਿੱਤਰ ਹੈਗੇ ਆ ਜਾਂ ਰਿਸ਼ਤੇਦਾਰ, ਉਹਨਾਂ ਦੇ ਵਿੱਚ ਅਸੀਂ ਇਹ ਨੰਬਰ ਜਿਹੜਾ ਸ਼ੋਅ ਕਰਾਂਗੇ ਵੀ ਇਸ ਬੰਦੇ ਨੇ ਇੰਨਾ ਕਰਜ਼ਾ ਲਿਆ ਅਤੇ ਵਾਪਸ ਨਹੀਂ ਕਰ ਰਿਹਾ। ਉਹ ਤੁਸੀਂ ਫਿਰ ਆਪਦੇ ਇੱਜ਼ਤ ਦੇ ਡਰਦੇ ਕੁਛ ਨਾ ਕੁਛ ਉਹਦੇ ਲਈ ਕਦਮ ਚੁੱਕਦੇ ਆ।
ਇੱਦਾਂ ਹੀ ਉਸ ਬੰਦੇ ਨੇ ਜਿਸ ਨੇ ਮੈਨੂੰ ਗੱਲ ਦੱਸੀ ਹੈ, ਉਹ ਦੱਸਦਾ ਵੀ ਮੈਂ ਜਿਹੜਾ ਹੈਗਾ ਪੈਸੇ ਉਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਮਜਬੂਰ ਹੋ ਕੇ ਵਾਪਸ ਕਰ ਦਿੱਤਾ, ਪਰ ਫਿਰ ਵੀ ਉਹਨਾਂ ਨੇ ਜਿਹੜੀ ਹੈਗੀ ਉਹਦੀ ਜਾਨ ਨਹੀਂ ਛੱਡੀ। ਉਹ ਫੇਰ ਦੁਬਾਰਾ ਉਸ ਨੂੰ ਕਾਲ ਕਰਨ ਲੱਗੇ ਜੀ ਤੁਹਾਡੇ ਹਾਲੇ ਖਾਤੇ ਦੇ ਵਿੱਚ ਇੰਨਾ ਪੈਸਾ ਬੋਲਦਾ ਵਾ। ਮਜਬੂਰ ਹੋ ਕੇ ਉਸ ਬੰਦੇ ਨੇ ਕਿਹਾ ਵੀ ਤੁਸੀਂ ਮੈਨੂੰ ਬਾਰ-ਬਾਰ ਤੰਗ ਕਰਦੇ ਆ, ਮੈਂ ਆਤਮ ਹੱਤਿਆ ਕਰ ਲੈਣਾ ਈ। ਉਹ ਦੂਸਰੇ ਦਿਨ ਫੇਰ ਤੁਹਾਨੂੰ ਕੁਛ ਦਿਨ ਬਾਅਦ ਫੇਰ ਫੋਨ ਕਰਦੇ ਆ, ਤਾਂ ਫਿਰ ਤੁਸੀਂ ਜਦੋਂ ਹੈਲੋ ਕਰਦੇ ਹੋ ਤਾਂ ਅੱਗਿਓਂ ਕਹਿੰਦੇ ਤੁਸੀਂ ਕਹਿੰਦੇ ਸੀ ਮੈਂ ਮਰ ਜਾਣਾ, ਤਾਂ ਮਰਿਆ ਨਹੀਂ ਹਾਲੇ ਤੱਕ। ਮਤਲਬ ਇੱਥੋਂ ਤੱਕ ਕਿ ਉਹ ਬੰਦੇ ਦੇਖੋ ਤੁਸੀਂ ਕਿੰਨੇ ਨਿਡਰ ਵਾ, ਕੌਣ ਉਹਨਾਂ ਦੀ ਬੈਕ ਕਰ ਰਿਹਾ, ਕੌਣ ਉਹਨਾਂ ਨੂੰ ਸ਼ਹਿ ਦੇ ਰਿਹਾ। ਬੜੀ ਹੈਰਾਨੀ ਵਾਲੀ ਗੱਲ ਆ, ਇੱਥੇ ਸੋਚਣ ਤੇ ਵਿਚਾਰਨ ਵਾਲੀ ਗੱਲ ਹੈਗੀ ਆ ਵੀ ਇਹ ਲੋਕ ਕਿੱਥੋਂ ਤੱਕ ਧੋ ਤੱਕ ਧੋਖਾਧੜੀ ਕਰਦੇ ਆ ਆਮ ਭੋਲੇ ਭਾਲੇ ਲੋਕਾਂ ਨਾਲ। ਇਸ ਕਰਕੇ ਅਜਿਹੀਆਂ ਐਪਾਂ ਤੋਂ ਤੁਸੀਂ ਜਿਹੜਾ ਹੈਗਾ ਬਚ ਕੇ ਰਹੋ ਇਹੋ ਜਿਹੇ ਫਰਾਡੀ ਬੰਦਿਆਂ ਨੂੰ। ਮੈਂ ਤਾਂ ਤੁਹਾਨੂੰ ਇਸੇ ਆਪਣੀ ਵੀਡੀਓ ਰਾਹੀਂ ਇਹੀ ਅਵੇਅਰਨੈਸ ਕਰਦਾ ਰਹਿੰਦਾ ਕਿ ਤੁਸੀਂ ਇਹੋ ਜਿਹੇ ਲੋਕਾਂ ਦੇ ਚੁੰਗਲ 'ਚ ਨਾ ਫਸੋ, ਇਹੋ ਜਿਹੀ ਐਪਸ ਦੇ ਵਿੱਚ ਨਾ ਜਾਓ, ਨਾ ਤੁਸੀਂ ਆਪਣੇ ਫੋਨ 'ਚ ਡਾਊਨਲੋਡ ਕਰੋ। ਬਚੋ ਤੁਸੀਂ ਇਹੋ ਜਿਹੇ ਸ਼ਾਤਰ ਬੰਦਿਆਂ ਤੋਂ, ਤਾਂ ਕਿ ਤੁਸੀਂ ਆਪਣਾ ਜਿਹੜਾ ਹੈਗਾ ਤੁਹਾਡੀ ਮਾਲੀ ਹਾਲਤ ਕਮਜ਼ੋਰ ਨਾ ਕਰ ਸਕਣ ਜਾਂ ਤੁਸੀਂ ਕਰਜ਼ੇ ਦੇ ਵਿੱਚ ਡੁੱਬ ਕੇ ਕੋਈ ਗਲਤ ਕਦਮ ਨਾ ਚੱਕ ਸਕੋ। ਤੁਸੀਂ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।